ਇਸ ਨਿਸ਼ਾਨ ਸਾਹਿਬ ਨੂੰ ਚਲਾਉਣ ਵਾਸਤੇ ਸਾਡੇ ਪੁਰਖਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਬੱਚੇ ਤੱਕ ਨੀਹਾਂ 'ਚ ਚਣਵਾ ਦਿੱਤੇ ਮੁਗਲ ਰੂਪ ਅੱਜ ਅਪਡੇਟ ਹੋ ਗਿਆ ਇਹਨਾਂ ਦੇ ਵਰਜਣ ਅਪਡੇਟ ਹੋ ਗਿਆ ਪਹਿਲਾਂ ਅੰਮ੍ਰਿਤਸਰ ਦੇ ਉੱਪਰ ਚੜ੍ਹਾਈ ਕਰਨ ਵਾਸਤੇ ਗੁਰੂ ਘਰਾਂ ਦੇ ਉੱਪਰ ਜਿਹੜਾ ਮੈਂ ਕਹਿੰਦਾ ਮਾ ਘੋੜਿਆਂ ਦੇ ਆਉਂਦੇ ਸੀ ਅੱਜ ਕੁਝ ਕੁ ਲੋਕ ਜਿਹੜੇ ਟਰੈਕਟਰ ਆ ਤੇ ਆ ਰਹੇ ਫਰਕ ਬਸ ਆ ਵਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਬੰਦਪਕ ਘਟਨਾ ਜਦੋਂ ਸਾਡੇ ਨੌਲੇਜ ਦੇ ਵਿੱਚ ਆਇਆ ਤੇ ਅਸੀਂ ਤੁਹਾਡੇ ਭੈਣ ਭਰਾਵਾਂ ਤੱਕ ਇਹ ਪਹੁੰਚ ਕੀਤੀ ਵੀਡੀਓ ਜਿਹੜੀ ਹੈ ਉਹ ਜਨਤਾ ਤ ਹੋਂਡ ਰੌਲਾ ਵੀਰੇ ਜ਼ਮੀਂਦਾਰ ਨਹੀਂ ਮਸਲਾ ਜ਼ਮੀਰ ਦਾ ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਕੁਝ ਕੁੜਮ ਚੌਧਰੀ ਕੁਝ ਝੰਡਿਆਂ ਦੇ ਵਿੱਚ ਡੰਡੇ ਪ사 ਕੇ ਗੁੰਡਾਗਰਦੀ ਨਜ਼ਰ ਆ ਰਹੇ ਨੇ ਤੇ ਉਹ ਮੈਂ ਸਮਝਦਾ ਵਾਂ ਕਿ ਆਮ ਲੋਕ ਜਿਹੜਾ ਵਾ ਇਹਨਾਂ ਤੇ ਗੁੰਡਾਗਰਦੀ ਤੋਂ ਕਿੱਥੇ ਪ੍ਰਸ਼ਾਸਨ ਜਿੱਥੇ ਸਰਕਾਰਾਂ ਇਹਨਾਂ ਤੋਂ ਪਰੇਸ਼ਾਨ ਉਹ ਤੇ ਆਮ ਵਰਗ ਵੀ ਜਿਹੜਾ ਨਾਲ ਤੋਂ ਪਰੇਸ਼ਾਨ ਹੋ ਰਿਹਾ ਵਾ ਸੋ ਕਿਸੇ ਜਥੇਬੰਦੀ ਨੂੰ ਪ੍ਰਮੋਟ ਕਰਨਾ ਜਾਂ ਜਥੇਬੰਦੀ ਦਾ ਕੰਮ ਕਰਨਾ ਸਲਾਹੇ ਵੰਦਾ ਲੇਕਿਨ ਆਮ ਜਨਤਾ ਨੂੰ ਤੰਗ ਨਾ ਕੀਤਾ ਜਾਵੇ ਅੱਜ ਪੰਜਾਬ ਦੇ ਵਿੱਚ ਟਿੱਸੀਆਂਕ ਜਿਹੜੀ ਫੈਲਦੀ ਜਾ ਰਹੀ ਹੈ ਅਸੀਂ ਜਿੱਥੇ ਸਾਡੇ ਧਾਰਮਿਕ ਆਗੂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਕੰਮ ਤੇ ਚਿੰਤਤ ਆ ਕਿ ਪੰਜਾਬ ਗੁਰੂਆਂ ਵਾਲੇ ਜਿਹੜੀ ਸਿੱਖ ਸੀ ਉਹ ਕਿੱਧਰ ਨੂੰ ਤੁਰੇ ਜਾ ਰਹੇ ਆ ਲੇਕਿਨ ਜੇਕਰ ਸਿੱਖ ਹੀ ਸਿੱਖ ਦਾ ਇਸ ਤਰੀਕੇ ਨਾਲ ਵੈਰੀ ਬਣੇਗਾ ਤੇ ਅਗਲਾ ਤੇ ਕੋਈ ਨਾ ਕੋਈ ਆਪਸ਼ਨ ਚੋਨੇਗਾ ਨਾ ਆ ਤੁਸੀਂ ਆ ਦੇਖੋ ਕੈਮਰੇ ਚਾਰੇ ਬੰਨੇ ਮਾਰ ਕੇ ਮੈਨੂੰ ਕੁਝ ਭੈਣ ਭਰਾ ਦੱਸ ਰਹੇ ਸੀ ਇੱਥੇ ਕਿ ਪਿਛਲੇ ਸਮੇਂ ਦੌਰਾਨ ਇੱਕ ਇੱਥੇ ਕਿਸੇ ਬਜ਼ੁਰਗ ਦੀ ਡੈਥ ਹੋ ਗਈ ਉਸ ਜਦੋਂ ਉਹਦੀ লাশ ਨੂੰ ਲੈ ਕੇ ਜਾ ਰਹੇ ਸੀ ਤੇ ਉਹ ਜਿਹੜੀ ਸੀ ਉਹ ਕਾਂਢੀ ਦੇ ਢੱਕੇ ਦੋ লাশ ਥੱਲੇ ਡਿੱਗ ਪਈ ਵੀ ਇੰਨਾ ਚਾਰ ਬੰਦਿਆਂ ਦੇ ਤੁਰਨ ਜੋਗਾ ਪਿਆ ਨਹੀਂ ਹੈਗਾ ਮੇਰੇ ਵੀਰ ਅਸੀਂ ਪੈਦਲ ਤੁਰ ਕੇ ਆਏ ਆ ਸਾਡੇ ਕੋਲ ਵੀ ਰਿਕਾਰਡਿੰਗਾਂ ਨੇ ਸੋ ਇਸ ਪਹਿਲੀ ਗੱਲ ਤੇ ਆ ਕਿ ਨਾ ਇੱਥੇ ਪਾਣੀ ਦਾ ਨਿਕਾਸ ਨਾ ਲੰਘਣ ਦਾ ਨਿਕਾਸ ਜੇ ਗਰੀਬ ਵਰ ਕਿੱਥੇ ਆ ਕੇ ਰਹਿ ਰਿਹਾ ਵਾ ਤੇ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਇਥੇ ਹੋਰ ਕੀ ਕਰਨਾ ਦੱਸੋ ਕੰਨੀ ਜੀ ਜਾਇਦਾਦ ਤਾਂ ਕਿਤੇ ਹੈ ਨਹੀਂ ਲੇਕਿਨ ਇਹਨੂੰ ਕੁਝ ਕੜਮ ਚੋਦਰੀ ਜੀ ਜਾਇਦਾਦ ਬਣਾ ਰਿਹਾ ਸੋ ਗਰੀਬਾਂ ਦੇ ਉੱਪਰ ਕਰਨਾ ਜ਼ੁਲਮ ਬੰਦ ਕਰ ਦਿਓ ਮਿੱਤਰੋ ਨਹੀਂ ਤਾਂ ਹੁਣ ਜਿਹੜਾ ਵਾ ਐਸਸੀ ਸਮਾਜ ਜਿਹੜਾ ਵਾ ਇਹ ਇਕੱਠਾ ਹੋ ਗਿਆ ਜਾਗ ਗਿਆ ਤੁਹਾਡੇ ਹਰ ਜ਼ੁਲਮ ਦਾ ਜਵਾਬ ਜਿਹੜਾ ਤੁਹਾਨੂੰ ਇਸੇ ਤਰੀਕੇ ਨਾਲ ਦਿੱਤਾ ਜਾਏਗਾ ਜਿਸ ਤਰੀਕੇ ਨਾਲ ਤੁਸੀਂ ਮੰਨਛਾ ਲੈ ਕੇ ਆਓਗੇ ਮੇਰੇ ਵੀਰ ਹੰਤਨ ਲੱਗਦਾ ਤੁਸੀਂ ਨਿਸ਼ਾਨ ਸਾਹਿਬ ਦੁਬਾਰਾ ਉੱਤੇ ਸਜਾਓ ਦੇਖੋ ਗੱਲ ਇਸ ਤਰ੍ਹਾਂ ਵਾ ਕਿ ਹਜੇ ਤਾਂ ਫਿਲਹਾਲ ਸਾਡੀਆਂ ਜਥੇਬੰਦੀਆਂ ਕੁਝ ਆਈਆਂ ਨੇ ਕੁਝ ਆ ਰਹੇ ਨੇ ਸਾਡੇ ਜਥੇਬੰਦੀਆਂ ਦੇ ਸਰਮੋਹਰ ਆਗੂ ਜਿਹੜੇ ਨੇ ਉਹ ਜਦੋਂ ਬੈਠ ਕੇ ਮੰਥਨ ਕਰਨਗੇ ਇਸ ਚੀਜ਼ ਦਾ ਜੋ ਸ਼ਾਮ ਨੂੰ ਰਿਜ਼ਲਟ ਹੋਏਗਾ ਤੁਹਾਡੇ ਸਾਰੇ ਦੇ ਸਨਮੂਖ ਰੱਖਿਆ ਜਾਏਗਾ ਪਰ ਇੱਕ ਗੱਲ ਆ ਗੁਰਦੁਆਰਾ ਸਾਹਿਬ ਤਾਂ ਇੱਥੇ ਬਣ ਕੇ ਰਹੇਗਾ ਜੀ ਇਦੇ ਵਾਸਤੇ ਸਾਨੂੰ ਚਾਹੀ ਜਿੱਡੀ ਵਰਜੀ ਕੁਰਬਾਨੀ ਕੋਣਾ ਦੇਣੀ ਪਵੇ ਇਸ ਨਿਸ਼ਾਨ ਸਾਹਿਬ ਨੂੰ ਚਲਾਉਣ ਵਾਸਤੇ ਸਾਡੇ ਪੁਰਖਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਬੱਚੇ ਤੱਕ ਨੀਹਾਂ ਚ ਚਨਵਾ ਦਿੱਤੇ ਤੇ ਅਸੀਂ ਇਹ ਇਸ ਤਰੀਕੇ ਨਾਲ ਹੀ ਕੰਮ ਕਰ ਦਵਾਵਾਂਗੇ ਹਾਂ ਮੁਗਲ ਰੂਪ ਅੱਜ ਅਪਡੇਟ ਹੋ ਗਿਆ ਇਹਨਾਂ ਦੇ ਵਰਜਨ ਅਪਡੇਟ ਹੋ ਗਿਆ ਪਹਿਲਾ ਅੰਮ੍ਰਿਤਸਰ ਦੇ ਉੱਪਰ ਚੜ੍ਹਾਈ ਕਰਨ ਵਾਸਤੇ ਗੁਰੂ ਘਰਾਂ ਦੇ ਉੱਪਰ ਜਿਹੜਾ ਮੈਂ ਕਹਿੰਦਾ ਵਾਂ ਘੋੜਿਆਂ ਦੇ ਹੁੰਦੇ ਸੀ ਅੱਜ ਕੁਝ ਕੁ ਲੋਕ ਜਿਹੜੇ ਟਰੈਕਟਰਾਂ ਤੇ ਆ ਰਹੇ ਆ ਫਰਕ ਬਸ ਆਵਾ ਚਾਮੀ ਇਹ ਵੀਡੀਓ ਦੇ ਥਰੂ ਮੇਰੇ ਧਿਆਨ ਚ ਆਈ ਗੱਲ ਉਹ ਨਾਲ ਹੀ ਮੈਸੇਜ ਨੂੰ ਕਿਹਾ ਵੀ ਇਹਦੇ ਬਾਰੇ ਪਤਾ ਕਰੋ ਕੀ ਗੱਲ ਹੈ ਇਹਨਾਂ ਨੇ ਇੱਥੋਂ ਜਿਹੜੇ ਬੰਦੇ ਸਾਰੇ ਜਿਹੜੇ ਇਕੱਠੇ ਇਹਨਾਂ ਨੂੰ ਬੁਲਾਇਆ ਔਰ ਬੁਲਾ ਕੇ ਇਹਨਾਂ ਨੂੰ ਜਦੋਂ ਅਸੀਂ ਪਤਾ ਕੀਤਾ ਮੈਂ ਇਮੀਡੀਏਟਲੀ ਉਸੇ ਵੇਲੇ ਜਿਹੜਾ ਜਿਹੜੇ ਰੈਲੇਵੈਂਟ ਸੈਕਸ਼ਨ ਹੈਗੇ ਆ 295 ਜਿਹ ਉਹਦੀ ਜਗ੍ਹਾ ਤੇ ਬੀਐਨਐਸ ਦਾਰਾ 298 ਆ ਉਹਦੇ ਤਰ੍ਹਾਂ ਤੁਸੀਂ ਜਿਹੜਾ ਕੇਸ ਰਜਿਸਟਰ ਕੀਤਾ 137 ਨੰਬਰ ਐਫਆਈਆਰ ਆ ਦੋਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ ਉਹ ਸਾਰੇ ਜਿਹੜੇ ਚਾਰ ਬੰਦੇ ਬਾਈ ਨੇਮ ਨੇ ਉਹ ਪਕੜੇ ਆ ਉਹ ਅਸੀਂ ਜਲਦੀ ਫੜ ਲੈਣੇ ਆ ਸੋ ਅਸੀਂ ਜਿਹੜਾ ਵਾ ਇੱਥੇ ਉਹ ਜਿਹੜਾ ਸਟੇਜ ਤੋਂ ਮੈਨੂੰ ਬੜਾ ਦੁੱਖ ਨਾਲ ਕਹਿ ਰਹੇ ਪੈ ਰਿਹਾ ਕਿ ਮੈਂ ਕੁਝ ਇਹੋ ਜਿਹੇ ਬਿਆਨ ਸੁਣ ਰਿਹਾ ਸੀ ਜਿਹੜੇ ਕਿ ਢਕਾਊ ਕਿਸਮ ਦੇ ਬਿਆਨ ਸੀ ਔਰ ਗਲਤ ਬਿਆਨ ਮਤਲਬ ਮਿਸਫੈਕਟ ਜਿਹੜੇ ਨਾ ਲੀਡ ਕਰ ਰਹੇ ਵੀ ਐਫਆਈਆਰ ਦਰਜ ਨਹੀਂ ਕੀਤੀ ਜਦ ਕਿ ਪ੍ਰਸ਼ਾਸਨ ਮੁਰਦਾਬਾਦ ਦੇ ਨਾਰੇ ਲੱਗੇ ਜਣੇ ਨਹੀਂ ਕੋ ਕੀ ਕਰਦੀ ਹੋਗੇ ਨਹੀਂ ਅਸੀਂ ਤਾਂ ਆਲਰੇਡੀ ਉਹਨਾਂ ਨੂੰ ਨਹੀਂ ਪਤਾ ਉਹਨਾਂ ਨੇ ਅਸੀਂ ਇਹ ਤਾਂ ਇਹਨਾਂ ਨੂੰ ਦੱਸਣਾ ਮੰਨਦਾ ਹੈ ਨਾ ਇਹਨਾਂ ਨੂੰ ਦੱਸਣਾ ਮੰਨਦਾ ਹੈ ਨਾ ਵੀ ਆਲਰੇਡੀ ਕੇਸ ਔਰ ਇਮੀਡੀਟਲੀ ਕੇਸ ਤਾਂ ਰਜਿਸਟਰ ਹੋਣਾ ਲੱਗ ਗਾ ਲੈ ਬਟ ਇਮੀਡੀਟਲੀ ਪ੍ਰੋਂਪਟ ਜੇ ਵਿਦਨ ਵਿਦਨ নো ਟਾਈਮ 5 ਮਿੰਟ ਦੇ ਵਿੱਚ ਜਿਹੜਾ ਵਾ ਉਹ ਪਰਚਾ ਜਿਹੜਾ ਉਸੇ ਵੇਲੇ ਦਰਜ ਕਰ ਦਿੱਤਾ ਗਿਆ ਸੀਗਾ ਔਰ ਬਾਕੀ ਚਲੋ ਕੁਝ ਇਗਨੋਰੈਂਸ ਲਾ ਲੋ ਕੁਝ ਦੂਸਰਾ ਵਾ ਵੀ ਇਹਦੇ ਵਿੱਚ ਕਹਿ ਰਹੇ ਸੀਗੇ ਕੁਝ ਵੀ ਇਹਦੇ ਵਿੱਚ ਜੀ ਕੋਈ ਸੈਕਸ਼ਨਸ ਦਾ ਵਾਦਾ ਉਹ ਦੇਖੋ ਜਿਹੜਾ ਸਿੱਖ ਧਰਮ ਹੈਗਾ ਵਾ ਸਿੱਖ ਧਰਮ ਕਿਸੇ ਵੀ ਜਾਤ ਮਰਿਆਦਾ ਨੂੰ ਨਹੀਂ ਸਾਰੇ ਉਹਨਾਂ ਦਾ ਸਾਰਾ ਕੁਝ ਇੱਕ ਕੀਤਾ ਖੰਡਾ ਪੌਲ ਦੀ ਧਾਰ ਸ਼ਕਾ ਕੇ ਸਾਰਿਆਂ ਨੂੰ ਜਿਹੜਾ ਵਾ ਕੋਈ ਨਹੀਂ ਉਹਦੇ ਲਈ ਸਾਰੇ ਧਰਮ ਬਰਾਬਰ ਹੈ ਉਦੇ ਵਿੱਚ ਕੋਈ ਸਪੈਸੀਫਿਕ ਐਕਸ਼ਨ ਨਹੀਂ ਸਿਰਫ ਸਿੱਖ ਹੀ ਆ ਜਾਂਦਾ ਹੈ ਹਾਂਜੀ ਉਹਦੇ ਸਿਰਫ ਸਿੱਖ ਹੈ ਜਦੋਂ ਸਿੱਖ ਹੈ ਉਹ 295 ਧਾਰਾ ਜਿਹੜੀ ਰੈਲੇਵੈਂਟ ਹੈ ਉਸੇ ਸੈਕਸ਼ਨ ਲਾਇਆ ਹੋਇਆ ਹੈ ਔਰ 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 ਬਹੁਤ ਹੀ ਅਸੀਂ ਜਿਹੜਾ ਵਾ ਸ਼ਕਤੀ ਦੇ ਨਾਲ ਇਹਨਾਂ ਨੂੰ ਜਿਹੜਾ ਵਾ ਜਿਹੜੇ ਬੰਦੇ ਚ ਕਲਪਰੇਟ ਆ ਬਿਲਕੁਲ ਜਲਦੀ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਫੜ ਕੇ ਤਾਂ ਅਸੀਂ ਅੰਦਰ ਦਵਾ ਗਏ ਉਹਨਾਂ ਦੇ ਘਰ ਰੇਡ ਕੀਤੀਆਂ ਸਾਰਾਂ ਦੋਸ਼ੀਆਂ ਤੇ ਜੇ ਕਿਸੇ ਇੱਕ ਦੀ ਵੀ ਕੋਈ ਗ੍ਰਿਫਤਾਰੀ ਹੋਈ ਸਾਰਿਆਂ ਤੇ ਰੇਡ ਕੀਤੀ ਹੈ ਜੀ ਜਦੋਂ ਦੋਸ਼ੀਆਂ ਨੂੰ ਪਤਾ ਹੁੰਦਾ ਵੀ ਜਦੋਂ ਗਲਤੀ ਕੀਤੀ ਹੋਏ ਸਾਰੇ ਹੀ ਭੱਜੇ ਨੇ ਸਾਰੇ ਚਾਰ ਦੋਸ਼ੀ ਨੇ ਜਿਹੜੇ ਚਾਰ ਸਣ ਉਹਨੇ ਲੈ ਆਣੇ ਆ ਨਾ ਟਰੈਕਟਰ ਸਾਨੂੰ ਹਲਦੀ ਕਿਹੜੀ ਮਿਲਿਆ ਜੇ ਦੋਸ਼ੀ ਕੋਈ ਮਿਲੇਗਾ ਉਹਨਾਂ ਦੇ ਕੋਲੋਂ ਅਸੀਂ ਪਤਾ ਕਰਾਂਗੇ ਨਾ ਕਿ ਜਮੀਨੀ ਝਗੜਾ ਜੀ ਕਿ ਦੱਸਿਆ ਜਾ ਰਿਹਾ ਹੈ ਕਾਰਪੋਰੇਸ਼ਨ ਦਾ ਇਹਦੇ ਬਾਰੇ ਮੈਨੂੰ ਬਹੁਤ ਡਿਟੇਲ ਚ ਨਹੀਂ ਪਤਾ ਜੀ ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਦੱਸ ਸਕਦੀ ਹੈ ਕਿ ਇਹਦਾ ਕੀ ਇਸ਼ੂ ਹੈਗਾ ਕੀ ਨਹੀਂ ਹੈ ਸਿਰਫ ਜਿੰਨਾ ਮੈਨੂੰ ਮੋਟਾ ਮੋਟਾ ਜਿਹੜਾ ਪਤਾ ਹੈ ਉਹ ਇਹ ਪਤਾ ਹੈ ਵੀ ਅੱਜ ਤੋਂ 20 ਦਿਨ ਪਹਿਲਾਂ 25 ਦਿਨ ਪਹਿਲਾਂ ਜਿਹੜੀ ਕਾਰਪੋਰੇਸ਼ਨ ਨੇ ਇਸ ਜ਼ਮੀਨ ਦਾ ਕਬਜ਼ਾ ਲੈਣ ਆਏ ਸੀਗੇ ਉਦੋਂ ਵੀ ਉਹ ਕਹਿੰਦੇ ਸੀ ਵੀ ਅਸੀਂ ਇਹ ਨਿਸ਼ਾਨ ਸਾਹਿਬ ਜਿਹੜਾ ਜੀ ਇਹਨੂੰ ਇਹ ਸਾਡਾ ਜਿਹੜਾ ਅਸੀਂ ਚਾਹੁੰਦੇ ਇਹਨੂੰ ਵੀ ਅਸੀਂ ਇਹਨੂੰ ਰਿਮੂਵ ਕਰੀਏ ਤੇ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਸੀ ਵੀ ਇਦਾਂ ਨਹੀਂ ਇਹਨੂੰ ਇਹਨੂੰ ਕਿਉਂਕਿ ਇਹ ਚਲੋ ਸਹੀ ਲੱਗਾ ਜਾਂ ਗਲਤ ਲੱਗਾ ਜਾਂ ਕਿਨਾਂ ਲਾਤਾਜ ਲੱਗਾ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ ਕਿਉਂ ਲੱਗਾ ਹੈ ਲੱਗਣਾ ਚਾਹੀਦਾ ਸੀ ਇੱਥੇ ਨਹੀਂ ਲੱਗਣਾ ਚਾਹੀਦਾ ਸੀ ਉਹ ਸਾਡਾ ਇਨਵੈਸਟੀਗੇਸ਼ਨ ਦਾ ਹਿੱਸਾ ਹੋਏਗਾ ਬਟ ਐਸਜੀਪੀਸੀ ਨੂੰ ਵੀ ਜਿਹੜਾ ਲੈਟਰ ਉਹਨਾਂ ਨੇ ਜਿਹੜਾ ਕਾਰਪੋਰੇਸ਼ਨ ਦਾ ਲੈਟਰ ਲਿਖਿਆ ਉਹਦੀ ਕਾਪੀ ਵੀ ਮੈਂ ਤੁਹਾਨੂੰ ਦੇ ਦਿੰਦਾ ਉਹਨਾਂ ਨੇ ਆਲਰੇਡੀ ਇਹ ਲੈਟਰ ਲਿਖਿਆ ਸੀਗਾ ਵੀ ਇਹਨੂੰ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਵਾ ਇਹਨੂੰ ਪ੍ਰੋਪਰ ਜਿਹੜਾ ਵਾ ਗੁਰਮਰਯਾਦਾ ਦੇ ਹਿਸਾਬ ਦੇ ਨਾਲ ਇਹਨੂੰ ਜਿਹੜਾ ਲਾਇਆ ਜਾਵੇ ਬਟ ਇਹਨਾਂ ਬੰਦਿਆਂ ਨੇ ਗਲਤੀ ਕੀਤੀ ਹੈ ਇਹ ਆਪ ਜਿਹੜਾ ਗਲਤ ਕੰਮ ਕਦਮ ਚੁੱਕਿਆ ਹੈ ਜਿਹਦੇ ਨਾਲ ਕਿ ਸਾਰਿਆਂ ਨੂੰ ਜੜੀਆਂ ਸਿਕੰਦਰ ਨੀ ਭਾਵਨਾਵਾਂ ਨੂੰ ਕਿਉਂਕਿ ਜੇ ਅਸੀਂ ਵੀਡੀਓ ਦੇਖੀਏ ਤੇ ਉਹ ਬਹੁਤ ਗਲਤ ਲੱਗਦਾ ਦੇਖਣ ਚ ਹਾਂਜੀ ਤੇ ਹਾਲਾਂਕਿ ਉਹ ਜੋ ਸਾਨੂੰ ਪਤਾ ਲੱਗ ਰਿਹਾ ਕੁਝ ਕਲੇਮ ਕਰ ਰਹੇ ਵੀ ਅਸੀਂ ਪੂਰੀ ਗੁਰਮਰਿਆਦਾ ਦਾ ਨਾ ਲਾਇਆ ਬਟ ਉਹ ਦੇਖ ਕੇ ਵੀਡੀਓ ਨਹੀਂ ਲੱਗ ਰਿਹਾ ਇਦਾਂ ਉਹ ਗਲਤ ਲੱਗ ਰਿਹਾ ਵੀ ਗਲਤ ਕੀਤਾ ਉਹਨਾਂ ਨੇ ਔਰ ਅਸੀਂ ਸਟ੍ਰਿਕ ਐਕਸ਼ਨ ਜਿਹੜਾ ਉਹਦੇ ਅਗੇ ਸਟੜਾ ਉਹ ਲਾਵਾਂਗੇ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਜ਼ਿਆਦਾ ਅੱਜ ਜਿਹੜਾ ਸੱਚੀ ਸ਼ੌਂਕ ਨੂੰ ਇਕੱਠੇ ਨਹੀਂ ਹੋਏ ਛੜੀਆਂ ਅੰਦਰ ਦੀਆਂ ਭਾਵਨਾਵਾਂ ਜਿਹੜੀਆਂ ਇੰਨੀਆਂ ਅਹਤ ਹੋ ਚੁੱਕੀਆਂ ਇੰਨਾ ਹਿਰਦੇ ਜਿਹੜਾ ਬਲੁੰਦ ਰਿਆ ਗਿਆ ਕਿਉਂਕਿ ਵੇਖੋ ਇੱਕ ਹੋਕਾ ਦਿੱਤਾ ਜਾ ਰਿਹਾ ਹੈ ਪਿੰਡਾਂ ਕਸਬਿਆਂ ਦੇ ਵਿੱਚ ਕਿ ਲੋਕਾਂ ਨੂੰ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ ਮੂਲ ਧਰਮ ਨਾਲ ਜੋੜਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨ ਪਰ ਸਾਡਾ ਸਮਾਜ ਸਾਡਾ ਭਾਈਚਾਰਾ ਅੱਜ ਗੁਰਦੁਆਰਾ ਸਾਹਿਬ ਬਣਾਉਣ ਲਈ ਨਿਸ਼ਾਨ ਸਾਹਿਬ ਜਿਹੜੇ ਉਹਨਾਂ ਚੁਲਾਏ ਸੀਗੇ ਵੇਖੋ ਐਡੀ ਬੇਕਦਰੀ ਮੈਂ ਸਮਝਦਾ ਹਾਂ ਕੋਈ ਵੀ ਜਿਹੜਾ ਗੁਰੂ ਸਾਹਿਬ ਸਿੱਖਿਆ ਉਹ ਨਹੀਂ ਕਰ ਸਕਦਾ ਪਰ ਇਹ ਜਿਹੜੇ ਲੋਕ ਨੇ ਇਹ ਜਾਲੀ ਜਿਹੜੇ ਆ ਸਿੱਖਿਆ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਉਹ ਨਿੰਦਣੀ ਘਟਨਾ ਕੀਤੀ ਆ ਇੰਨੀ ਜਿਹੜੀ ਬੇਕਦਰੀ ਕੀਤੀ ਆ ਸ਼੍ਰੀ ਨਾਨਸਾਨ ਸਾਹਿਬ ਦੀ ਕਿਉਂਕਿ ਜਿਹਦੇ ਨਾਲ ਵੇਖੋ ਪੂਰੇ ਦੇਸ਼ ਦੇ ਵਿੱਚ ਵਸਦੇ ਸਿੱਖ ਸਮਾਜ ਦਾ ਸਿਰ ਜਿਹੜਾ ਆ 19ਵਾਂ ਹੁੰਦਾ ਆ ਕਿਉਂਕਿ ਇਹ ਜਿਹੜੀ ਗੱਲ ਕਰਦੇ ਆ ਕਿ ਇਹ ਜ਼ਮੀਨ ਦਾ ਕੇਸ ਚੱਲਦਾ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕੇਸ ਕਾਰਪੋਰੇਸ਼ਨ ਨੇ ਜਿੱਤੇ ਆ ਪਿਆ ਕਾਰਪੋਰੇਸ਼ਨ ਦੇ ਇੱਥੇ ਉੱਤੇ ਬੋਰਡ ਲੱਗੇ ਪਏ ਆ ਕਾਰਪੋਰੇਸ਼ਨ ਦੀ ਇਹ ਜਗਾ ਆ ਉਹਨਾਂ ਨੇ ਜਿੱਤਿਆ ਪਿਆ ਹੈ ਕਾਰਪੋਰੇਸ਼ਨ ਦੀ ਜਗਾ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਸੀਗਾ ਇਹ ਪਹਿਲਾਂ ਤੋਂ ਹੀ ਜਿਹੜੀ ਆ ਇਹ ਜਿਹੜੀ ਅਲਰਟ ਹੈਗੀ ਆ ਇੰਦਰਾ ਕਰਨੋਲੀ ਉਹਦੇ ਵਿੱਚ ਪਹਿਲਾਂ ਤੋਂ ਹੀ ਮਤਾ ਪਿਆ ਗਿਆ ਸੀ ਵੀ ਆਪਣਾ ਜਿਹੜਾ ਸਕੂਲ ਤੇ ਧਾਰਮਿਕ ਸਥਲ ਜਿਹੜਾ ਇੱਥੇ ਬਣਾਇਆ ਜਾਏਗਾ ਸਾਡੇ ਲੋਕਾਂ ਨੇ ਜੇ ਧਾਰਮਿਕ ਸਥਲ ਬਣਾਉਣਾ ਚਾਹਿਆ ਤੇ ਇਹਨਾਂ ਜਿਹੜਾ ਆ ਉਹਦੇ ਉੱਤੇ ਬਹੁਤ ਜ਼ਿਆਦੀ ਜਿਹੜੀਆਂ ਨਿੰਦनियां ਕਰਨਾਂ ਕੀਤੀ ਅੱਜ ਜਥੇਬੰਦੀਆਂ ਇਕੱਠੀਆਂ ਹੋਈਆਂ ਕਿ ਫੈਸਲਾ ਕੀ ਅੱਜ ਦੇਖੋ ਸਭ ਤੋਂ ਪਹਿਲਾਂ ਤੇ ਸਾਰੀਆਂ ਜਥੇਬੰਦੀਆਂ ਪਹੁੰਚ ਰਹੀਆਂ ਜਸੈਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਅਤੇ ਹੋਰ ਵੀ ਨਿਆਂਗ ਸਿੰਘ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਜਿਸ ਤਰ੍ਹਾਂ ਥੋੜੀ ਦੇਰ ਤੱਕ ਸਾਰੀਆਂ ਜਥੇਬੰਦੀਆਂ ਮੰਥਨ ਕਰਨ ਕੇ ਵੱਡਾ ਜਿਹੜਾ ਡਿਸੀਜਨ ਜ਼ਰੂਰ ਲੈਣਗੀਆਂ ਕਿਉਂਕਿ ਇਦਾਂ ਜਿਹੜਾ ਆ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਨ੍ਹਾਂ ਨੇ ਬੇਅਦਬੀ ਕਿਦਾਂ ਦਾ ਕਹਿੰਦੇ ਪਰਚੇ ਆ ਵੇਖੋ ਜੀ ਪਰਚਾ ਪ੍ਰਸ਼ਾਸਨ ਦਾ ਧੰਨਵਾਦ ਆ ਪਰਚਾ ਪਰ ਮੈਂ ਸਮਝਦਾ ਕਿ ਪਰਚਾ ਉਨਾ ਸਟਰੋਂਗ ਨਹੀਂ ਕੀਤਾ ਗਿਆ ਉਹਨਾਂ ਤੇ ਪਰਚਾ ਕਰ ਦੇਣਾ ਚਾਹੀਦਾ ਹੈ ਹੁਣੇ ਤੱਕ ਅਜੇ ਤੱਕ ਵੇਖੋ ਉਹਨਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਨਿਸ਼ਾਨ ਸਾਹਿਬ ਨੂੰ ਔਰ ਲੈ ਗਏ ਨੇ ਪਤਾ ਨਹੀਂ ਸਾਨੂੰ ਕਿੱਥੇ ਆ ਉਹ ਕਿੱਥੇ ਲੈ ਕੇ ਗਏ ਨੇ ਅਜੇ ਤੱਕ ਪ੍ਰਸ਼ਾਸਨ ਵੱਲੋਂ ਉਹ ਨਿਸ਼ਾਨ ਸਾਹਿਬ ਜਿਹੜਾ ਰਿਕਵਰੀ ਹੋਣੀ ਤਾ ਪੁਲਿਸ ਦੀ ਕਾਰਵਾਈ ਮੈਂ ਸਮਝਦਾ ਕੋਈ ਏਡੀ ਖਾਸ ਕਾਰਵਾਈ ਨਹੀਂ ਕੀਤੀ ਹੈਗੀ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਦੇ ਤੇ ਥੋੜਾ ਸੰਜੀਦਗੀ ਦਿਖਾਉਣ ਕਿਉਂਕਿ ਇਹ ਮਸਲਾ ਜਿਹੜਾ ਆ ਸਾਡੀਆਂ ਧਾਰਮਿਕ ਆਸਥਾਵਾਂ ਨਾਲ ਜੁੜਿਆ ਹੋਇਆ ਹੈ ਸਾਡੀ ਸ਼ਰਧਾ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਇਸ ਮਸਲੇ ਨੂੰ ਜਿਹੜਾ ਆ ਬੜੀ ਸੰਜੀਦਗੀ ਨਾਲ ਵੇਖਿਆ ਜਾਵੇ